ਪੰਜਾਬ ਵਿੱਚ ਭਾਵੇਂ ਕਿ ਝੋਨੇ ਦੀ ਲੁਆਈ ਦੇ ਸੀਜ਼ਨ ਦੀ ਸ਼ੁਰੂਆਤ ਹੋ ਗਈ ਹੈ ਤੇ ਸਰਕਾਰ ਵੱਲੋਂ ਇਸ ਵਾਰ ਝੋਨੇ ਦੀ ਲੁਆਈ ਨੂੰ ਦੋ ਜ਼ੋਨਾਂ ਦੇ ਵਿੱਚ ਵੰਡਿਆ ਗਿਆ। ਪਹਿਲੇ ਗੇੜ ਵਿੱਚ ਛੇ ਜ਼ਿਲ੍ਹੇ ਮੁਕਤਸਰ, ਫਰੀਦਕੋਟ, ਮਾਨਸਾ, ਬਠਿੰਡਾ, ਫਾਜ਼ਿਲਕਾ ਤੇ ਫਿਰੋਜ਼ਪੁਰ ਵਿੱਚ ਝੋਨੇ ਦੀ ਲੁਆਈ ਸ਼ੁਰੂ ਹੋ ਚੁੱਕੀ ਹੈ। ਸਰਕਾਰ ਵੱਲੋਂ ਵੀ ਇਸ ਵਾਰ ਇਹ ਦਾਅਵਾ ਕੀਤਾ ਗਿਆ ਕਿ ਕਿਸਾਨਾਂ ਨੂੰ ਬਿਜਲੀ ਤੇ ਨਹਿਰੀ ਪਾਣੀ ਦੇ ਨਿਰਵਿਘਨ ਸਪਲਾਈ ਮਿਲੇਗੀ, ਪਰ ਇਹਨਾਂ ਸਰਕਾਰੀ ਦਾਅਵਿਆਂ ਦੀ ਪੋਲ ਜ਼ਿਲ੍ਹਾ ਹੁਸ਼ਿਆਰਪੁਰ ਦੇ ਕੰਢੀ ਖੇਤਰ ਦੇ ਪਿੰਡਾਂ ਵਿੱਚ ਖੁੱਲ੍ਹਦੀ ਵਿਖਾਈ ਦੇ ਰਹੀ ਹੈ। ਨਹਿਰਾਂ ਸੁੱਕੀਆਂ ਪਈਆਂ ਨੇ, ਨਹਿਰੀ ਪਾਣੀ ਮਿਲਣ ਦੀ ਆਸ ਲਾਈ ਬੈਠੇ ਕਿਸਾਨਾਂ ਦੇ ਚਿਹਰੇ ਵੀ ਮੁਰਝਾਏ ਪਏ ਨੇ। ਹਾਲਾਤ ਇਹ ਨੇ ਕਿ ਜਿਨ੍ਹਾਂ ਕਿਸਾਨਾਂ ਨੇ ਪਸ਼ੂਆਂ ਲਈ ਹਰਾ ਚਾਰਾ ਤੇ ਮੱਕੀ ਬੀਜੀ ਸੀ, ਦੋਵੇਂ ਫਸਲਾਂ ਸੁੱਕ ਗਈਆਂ ਨੇ ਅਤੇ ਇਸ ਵਾਰ ਪੈ ਰਹੀ ਤੇਜ਼ ਗਰਮੀ ਨੇ ਜ਼ਮੀਨ ਨੂੰ ਬੰਜਰ ਕਰ ਦਿੱਤਾ ਹੈ। ਕਿਸਾਨਾਂ ਨੂੰ ਸਮਝ ਨਹੀਂ ਆ ਰਿਹਾ ਕਿ ਉਹ ਪੰਦਰਾਂ ਜੂਨ ਤੋਂ ਸ਼ੁਰੂ ਹੋਣ ਵਾਲੇ ਝੋਨੇ ਦੀ ਲੁਆਈ ਦੇ ਦੂਜੇ ਗੇੜ ਤਹਿਤ ਉਹ ਝੋਨਾ ਲਗਾ ਸਕਣਗੇ ਜਾਂ ਨਹੀਂ।
ਸਾਡੇ ਸੀ ਐਮ ਸਾਹਿਬ ਕਹਿ ਰਹੇ ਨੇ ਅਸੀਂ ਨਹਿਰੀ ਪਾਣੀ ਦੇਵਾਂਗੇ, ਪਰ ਤੁਹਾਡੇ ਸਾਹਮਣੇ ਖੇਤ ਉੱਦਾਂ ਹੀ ਪਏ, ਪੱਠੇ ਵੀ ਸੁੱਕ ਗਏ ਆ। ਪਾਣੀ ਕੰਢੀ ਕਨਾਲ 'ਚ ਦਸ ਦਿਨ ਹੋ ਗਏ ਬੰਦ, ਢੋਲਵੇ ਡੈਮ ਦਾ ਤਿੰਨ ਮਹੀਨੇ ਤੋਂ ਬੰਦ। ਬਸ ਇਹੀ ਕਹੀ ਜਾਂਦੇ ਢੋਲਵੇ ਡੈਮ ਵਾਲੇ ਵੀ ਸਾਡੀ ਉੱਥੇ ਕੋਈ ਬਾਲ ਦੀ ਟਿੱਕੀ ਡਿੱਗ ਪਈ, ਉਹ ਹੀ ਨਹੀਂ ਚੱਕੀ ਜਾਣ ਡਈ।
ਅਗਰ ਸਮੇਂ ਸਿਰ ਪਾਣੀ ਨਹੀਂ ਮਿਲਦਾ ਤਾਂ ਬਹੁਤ ਨੁਕਸਾਨ ਹੁੰਦਾ ਕਿਸਾਨਾਂ ਦਾ। ਜਿੱਦਾਂ ਹੁਣ ਝੋਨੇ ਦਾ ਲਵਾਈ ਦਾ ਸੀਜ਼ਨ ਆ ਰਿਹਾ, ਕਿਉਂਕਿ ਝੋਨੇ ਨੂੰ ਤਾਂ ਡੇਲੀ ਪਾਣੀ ਚਾਹੀਦਾ, ਉਹਦੇ ਕਰਕੇ ਫਿਰ ਅਗਰ ਇਸ ਟਾਈਮ ਦੇ ਉੱਤੇ ਨਹਿਰ ਬੰਦ ਕਰਦੇ ਆ ਤਾਂ ਕਿਸਾਨਾਂ ਨੂੰ ਬਹੁਤ ਜ਼ਿਆਦਾ ਨੁਕਸਾਨ ਹੁੰਦਾ ਹੈ।
ਪਰੇਸ਼ਾਨ ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਨੂੰ ਨਹਿਰੀ ਵਿਭਾਗ ਨੇ ਭਰੋਸਾ ਦਿੱਤਾ ਸੀ ਕਿ ਸਮਾਂ ਰਹਿੰਦਿਆਂ ਨਹਿਰਾਂ ਦੀ ਮੁਰੰਮਤ ਅਤੇ ਸਫਾਈ ਦਾ ਕੰਮ ਮੁਕੰਮਲ ਕਰ ਲਿਆ ਜਾਵੇਗਾ, ਪਰ ਅਜੇ ਤੱਕ ਉਹਨਾਂ ਨੂੰ ਕੋਈ ਜਾਣਕਾਰੀ ਨਹੀਂ ਹੈ ਕਿ ਨਹਿਰੀ ਮਹਿਕਮੇ ਨੇ ਆਪਣੇ ਕੰਮ ਕਰ ਲਏ ਹਨ ਜਾਂ ਨਹੀਂ। ਕਿਸਾਨਾਂ ਦਾ ਇਹੀ ਕਹਿਣਾ ਹੈ ਕਿ ਉਹਨਾਂ ਨੂੰ ਕਦੇ ਵੀ ਸਮੇਂ ਸਿਰ ਪਾਣੀ ਨਹੀਂ ਮਿਲਦਾ ਅਤੇ ਹਰ ਸਾਲ ਉਹਨਾਂ ਦੀਆਂ ਫਸਲਾਂ ਦਾ ਭਾਰੀ ਨੁਕਸਾਨ ਹੁੰਦਾ ਹੈ। ਹਾਲਾਤ ਇਹ ਨੇ ਕਿ ਪੀਣ ਵਾਲੇ ਪਾਣੀ ਨੂੰ ਵੀ ਲੋਕ ਤਰਸਦੇ ਨੇ।
ਹੁਣ ਤੁਸੀਂ ਦੇਖ ਲਓ ਕਿ ਨਹਿਰ ਬੰਦ ਪਈ ਹੈਗੀ ਹੈ। ਹੁਣ ਇਹਨਾਂ ਐਕਸਕਿਊਜ਼ ਬਣਾਉਣੇ ਸੌ ਬਣਾ ਦੇਣਾ, ਕਹਿੰਦੇ ਨੇ ਨਹਿਰ ਸਾਫ਼ ਕਰਨੀ ਹੈ ਜੀ। ਉਹਦੇ ਵਿੱਚੋਂ ਕੀ ਕਰਨਾ, ਪੰਦਰਾਂ ਵੀਹ ਦਿਨ ਲਗਾ ਦੇਣਗੇ। ਪੰਦਰਾਂ ਵੀਹ ਦਿਨ ਤੋਂ ਬਾਅਦ ਸਾਡੀ ਜਿਹੜੀ ਸੋਹਣੀ ਸੀ ਫਸਲ ਉਹ ਤਾਂ ਗਈ ਆਈ, ਲੋਕਾਂ ਦੇ ਪੱਠੇ ਸੁੱਕ ਗਏ ਹੈ, ਠੀਕ ਹੈ। ਝੋਨੇ ਦੀ ਕਿਸੇ ਨੇ ਪਨੀਰੀ ਨੂੰ ਪਾਣੀ ਲਗਾਉਣਾ ਹੁੰਦਾ, ਪਸ਼ੂਆਂ ਨੂੰ ਪੀਣ ਲਈ ਪਾਣੀ ਨਹੀਂ ਹੁੰਦਾ, ਕਈ ਕੁਛ ਕਿੰਨੀਆਂ ਪ੍ਰੋਬਲਮਸ ਆ ਰਹੀਆਂ ਨੇ। ਇੱਕ ਪਾਸੇ ਭਗਵੰਤ ਮਾਨ ਸਾਹਿਬ ਕਹਿੰਦੇ ਵੀ ਟਿਊਬਵੈੱਲਾਂ ਦੇ ਪਾਣੀ ਨਹੀਂ ਦਿੱਤੇ ਜਾਣ, ਬਹੁਤ ਚੰਗੀ ਗੱਲ ਹੈ, ਜ਼ਮੀਨ 'ਚੋਂ ਪਾਣੀ ਨਿਕਲ, ਪਰ ਕਮ ਸੇ ਕਮ ਇਹ ਪਾਣੀ ਤਾਂ ਅਵੇਲੇਬਲ ਕਰਾ ਦੇਣ ਨਾ। ਮਿਸਯੂਜ਼ ਤਾਂ ਪਾਣੀ ਦਾ ਨਹੀਂ ਹੋਣਾ ਚਾਹੀਦਾ, ਪਰ ਜ਼ਰੂਰਤ ਮੁਤਾਬਕ ਤਾਂ ਦਿੱਤਾ ਜਾਏ।
ਮਹਿਕਮਾ ਉੱਥੇ ਆ ਕੇ ਪੰਦਰਾਂ ਵੀਹਾਂ ਦਿਨਾਂ ਬਾਅਦ ਖੜਾ ਹੋ ਜਾਂਦਾ।
ਵੀ ਜੀ ਪੈਪਾਂ ਪੈ ਜਾਣੀਆਂ, ਪਰਸੋਂ ਪੈ ਜਾਣੀਆਂ, ਪੰਦਰਾਂ ਦਿਨਾਂ ਪੈ ਜਾਣੀਆਂ। ਨਹਿਰ ਹੁਣ ਸੁੱਕ ਵੀ ਗਈ, ਫਸਲ ਕੱਟਣ ਵਾਲਾ ਜੀ, ਫਸਲ ਵੀ ਕਟੋ ਗਈ, ਖੇਤ ਖਾਲੀ ਪਏ ਨੇ। ਅਭੀ ਤੱਕ ਕੋਈ ਨਾ ਆਇਆ ਪਾਈਪ ਪਾਣੇ ਵਾਲਾ, ਨਾ ਕਿਸੇ ਨੇ ਪੁੱਛਿਆ। ਹੁਣ ਸੀਜ਼ਨ ਆ ਗਿਆ ਅੱਗੇ ਮੱਕੀ ਦਾ, ਝੋਨੇ ਦਾ। ਦੁਨੀਆ ਨੇ ਮੱਕੀ ਬੀਜ ਦੇਣੀ ਹੈ, ਝੋਨਾ ਬੀਜ ਦੇਣਾ, ਸਾਡੀਆਂ ਜਿਹੜੀਆਂ ਪੈਪਾਂ ਫਿਰ ਉੱਦਾਂ ਹੀ ਰਹਿ ਗਈਆਂ।
ਸੋ ਕਿਸਾਨਾਂ ਦੇ ਹਾਲਾਤ ਤੁਸੀਂ ਸੁਣ ਹੀ ਲਏ ਨੇ ਤੇ ਲੋੜ ਹੈ ਕਿ ਸਰਕਾਰ ਆਪਣੇ ਕੀਤੇ ਦਾਅਵੇ ਮੁਤਾਬਕ ਕਿਸਾਨਾਂ ਨੂੰ ਨਹਿਰੀ ਪਾਣੀ ਮੁਹੱਈਆ ਕਰਵਾਵੇ, ਜੋ ਉਹਨਾਂ ਦਾ ਫਸਲੀ ਨੁਕਸਾਨ ਨਾ ਹੋਵੇ ਅਤੇ ਮਹਿੰਗਾ ਡੀਜ਼ਲ ਫੂਕ ਕੇ ਕਿਸਾਨ ਜ਼ਮੀਨ ਹੇਠਲਾ ਪਾਣੀ ਕੱਢਣ ਨੂੰ ਮਜਬੂਰ ਨਾ ਹੋਣ। ਹੁਸ਼ਿਆਰਪੁਰ ਤੋਂ ਯੋਗੇਸ਼ ਅਰੋੜਾ ਦੀ ਰਿਪੋਰਟ, PTC News.